Welcome back to my new vlog. ਸੁਬਾਹ ਦੇ 6:15 ਦਾ ਟਾਈਮ ਹੋ ਚੁੱਕਿਆ, ਕਰਤਾ ਵਾ ਵਲੌਗ ਸਟਾਰਟ। ਚਾਹ ਪੀਣ ਲੱਗਾ। ਇੱਧਰ ਪਰੀ ਸੁੱਤੀ ਪਈ ਹੈ। ਤੇ ਪਰਸੋਂ ਵਾਲਾ ਜਿਹੜਾ ਮੀਂਹ ਦਾ ਮੌਸਮ ਜਿਹਾ ਬਣਿਆ ਸੀ ਨਾ, ਮੀਂਹ ਤਾਂ ਬਹੁਤ ਘੱਟ ਪਿਆ ਪਰ ਠੰਡ ਜ਼ਰੂਰ ਨੇ ਬਣਾ ਤੀ। ਮੈਂ ਤਾਂ ਰਜਾਈ ਲੈ ਕੇ ਪਿਆ ਸੀ ਵੈਸੇ, ਹੁਣ ਤਾਂ ਚੱਕਤਾ ਇੱਥੋਂ ਸਾਰਾ ਸਮਾਨ। ਤੇ ਆਪਣੇ ਥੋੜ੍ਹੀ ਘਰ ਦੀ ਤੁਹਾਨੂੰ ਦਿੱਖ ਜੀ ਦਿਖਾ ਦਈਏ ਤੇ ਬਾਕੀ ਇੱਧਰ ਨੂੰ ਬਾਹਰ ਨੂੰ ਚਲੀਏ, ਦੇਖੀਏ ਇੱਧਰ ਮਾਲ ਡੰਗਰਾਂ ਵਾਲਾ ਏਰੀਆ ਵੀ। ਤੇ ਮੱਝਾਂ ਮੁੱਝਾਂ ਐਂ ਪੱਠੇ ਖਾਧੀਆਂ ਦੀਆਂ ਤੇ ਆਪਾਂ ਤਾਂ ਹੋਈਦਾ ਸੀਜ਼ਨ ਤੇ। ਤੇ ਬੱਬੂ ਨੇ ਤੂੜੀ ਤਾੜੀ ਬਣਵਾ ਲਈ ਆ ਤੇ ਦੋ ਤਿੰਨ ਟਰਾਲੀਆਂ ਜਿਹੜੀਆਂ ਸੀ ਉੱਥੇ ਪਾ ਤੀਆਂ ਅੰਦਰ ਆਵੇ। ਤੇ ਇਹਦੀ ਨਾ ਗੁੱਠ ਠੀਕ ਕਰਨ ਵਾਲੀ ਆ ਉੱਪਰੋਂ ਨਾ, ਉਹ ਇੱਥੋਂ ਥੋੜ੍ਹਾ ਨਾ ਇੱਥੋਂ ਘਾਹ ਘੂਹ ਜਿਹਾ ਉੱਗਿਆ ਆ ਤੇ ਪਾਣੀ ਇੱਥੋਂ ਡਿੱਗ ਕੇ ਤੂੜੀ ਖਰਾਬ ਹੋ ਜਾਂਦੀ ਆ। ਦੇਖੋ ਆਹ ਖਰਾਬ ਹੋਈ ਪਈ ਹੈ, ਪਾਣੀ ਕਰਕੇ ਹੋਈ। ਤੇ ਥੋੜ੍ਹੀ ਦਿੱਕਤ ਆ ਜਾਂਦੀ ਹੈ ਫਿਰ ਇਹਨਾਂ ਨੂੰ, ਪਰਾਲੀ ਪਰੂਲੀ ਕੁਤਰਨੀ ਪੈਂਦੀ ਆ। ਤੇ ਬਾਕੀ ਧੁੱਪ ਨਿਕਲ ਆਈ ਆ, ਅਜੇ ਲੱਗੂਗੀ ਸ਼ਾਇਦ ਕਰੜੀ ਧੁੱਪ, ਕਿਉਂਕਿ ਮੌਸਮ ਸੀਗਾ ਠੰਡਾ ਕੱਲ੍ਹ ਤੇ ਪਰਸੋਂ ਵਧੀਆ। ਤੇ ਰੇਹੜਾ ਖੜ੍ਹਾ ਵਿਹਲਾ ਹੀ, ਜਦੋਂ ਮਰਜ਼ੀ ਸਬਜ਼ੀਆਂ ਪਾ ਕੇ ਵਿੱਚ ਤੇ ਵੇਚਣ ਨੂੰ ਲੈ ਜਾਓ। ਪੰਛੀ ਚਹਿਚਹਾ ਰਹੇ ਨੇ। ਆਹ ਟਟੀਰੀ। ਠੀਕ ਹੈ, ਪਹਿਲਾਂ ਪੀਏ ਚਾਹ, ਫਿਰ ਚੱਲਦੇ ਹਾਂ, ਮੋਟਰਸਾਈਕਲ ਕਰਦੇ ਹਾਂ ਸਟਾਰਟ ਸਟੂਟ ਤੇ ਤਿਆਰੀ ਤੁਰੀ ਕਰਕੇ ਤੇ ਕੰਮ ਨੂੰ। ਵੈਸੇ ਤਾਂ ਹਾਲੇ ਟਾਈਮ ਪੈ ਜਾਣਾ, 7:30 ਵਜੇ ਜਾਵਾਂਗੇ, ਹਜੇ ਪਿਆ ਵਾ ਸਵਾ ਕੁ ਘੰਟਾ। ਚਲੋ ਇਹਨਾਂ ਦੀ ਤਿਆਰੀ ਹੁੰਦੀ ਵੀ, ਆਪਾਂ ਮਾਰ ਕੇ ਆਈਏ ਖੇਤ ਨੂੰ ਗੇੜਾ। ਉੱਦਣ ਜਿਹੜਾ ਕੁੱਪ ਆ ਡਿੱਗ ਪਿਆ ਸੀ, ਉਹ ਵੇਖ ਕੇ ਆਉਂਦੇ ਹਾਂ। ਕੱਲ੍ਹ ਮੈਨੂੰ ਸ਼ੱਕ ਉਹਨਾਂ ਚੱਕਿਆ ਬੱਬੂ ਨੇ ਤੇ ਕਰਦੇ ਪਏ ਉਹਨੂੰ ਸੂਤ। ਹਾਂ, ਲੱਗੇ ਆਪਦਾ ਕੰਮ ਤੇ। ਹੈਂ, ਨਵੀਆਂ ਨਵੀਆਂ ਆਈਟਮਾਂ ਬੀਜਤੀਆਂ ਐਤਕੀਂ ਲੋਕਾਂ ਨੇ ਆਵੇ ਤੇ ਸਬਜ਼ੀਆਂ ਲੱਗ ਗਈਆਂ। ਤੇ ਕਿੰਨੇ ਦਿਨਾਂ ਬਾਅਦ ਵੇਖਿਆ, ਮਾਹੌਲ ਹੀ ਬੜਾ ਵਧੀਆ ਬਣਿਆ ਪਿਆ ਖੇਤਾਂ ਵਾਲਾ ਤਾਂ, ਸਿਰਾ ਲੱਗਿਆ ਪਿਆ। ਸਕੂਲ ਵਾਲੀ ਬੱਸ ਆ ਗਈ ਇੱਧਰ ਪਿਛਾਂਹ।
ਇਹ ਆਪਣਾ ਛੱਡਿਆ ਹੋਇਆ ਰਾਹ, ਛਡਾਇਆ ਹੋਇਆ। ਇੱਧਰੋਂ ਪੈਣੀ ਤਰੇਲ ਤੇ ਇੱਧਰੋਂ ਦੀ ਲੰਘ ਚਲੀਏ ਤੇ ਨਾਲੇ ਸਵੇਰ ਦੀ ਸੈਰ ਤੇ ਨਾਲੇ ਖੇਤਾਂ ਨੂੰ ਗੇੜਾ। ਆਹ ਲੱਗੇ ਖੜੇ ਇੱਥੇ। ਹੁਣ ਤਾਂ ਨਹੀਂ ਡਿੱਗਦਾ?
ਨਹੀਂ ਡਿੱਗਦਾ।
ਅੱਗੇ ਕਿਵੇਂ ਡਿੱਗ ਪਿਆ? ਕੀ ਹੋ
ਫਿਰ ਅਸੀਂ
ਸਾਈਡ ਨੂੰ ਲੈ ਗਏ ਨਾ। ਆਹ ਖਿੱਚਣ ਵਾਲਾ ਇੱਥੋਂ ਅਜੇ ਵੈਸੇ।
ਟਰਾਲੀ ਪਾਈ ਓਏ, ਬੱਸ ਨਹੀਂ ਪੈ ਗਈ ਤਾਂ ਉਦਾਂ ਹੀ ਪੈ ਜਾਣੀ ਬਿਨਾਂ ਨੱਪੇ ਹੀ।
ਅੱਛਾ, ਇਹਦੇ ਤਾਂ ਬਹੁਤ ਪੈ ਜਾਣੀ ਤੂੜੀ ਤਾਂ।
ਪੰਜ ਛੇ ਟਰਾਲੀਆਂ ਪੈਂਦੀਆਂ। ਪਰ ਬੰਦੇ ਪੰਜ ਚਾਹੀਦੇ ਨੇ, ਪੰਜ ਟਰਾਲੀਆਂ ਪਾਉਣ ਵਾਸਤੇ ਪੰਜ ਬੰਦੇ ਚਾਹੀਦੇ ਨੇ।
ਨਹੀਂ ਨਹੀਂ, ਬੰਦੇ ਤਾਂ ਦੋ ਹੀ ਬਹੁਤ ਨੇ, ਪੌੜੀ ਲੱਗੀ ਹੋਵੇ।
ਹਾਂ ਤੇ ਫਿਰ ਕਰਨੀ ਹੁੰਦੀ ਹੈ, ਮਦਦ ਨਹੀਂ ਹੁੰਦੀ।
ਫਿਰ ਪੌੜੀ ਚ ਤੇ ਜਿਹੜਾ ਵਿੱਚ ਹੁੰਦਾ ਉਹ ਬੰਦਾ ਕਰੀ ਜਾਂਦਾ।
ਕੱਲਾ ਨਹੀਂ, ਕੱਲੇ ਤੋਂ ਇਹ ਲੋੜ ਨਹੀਂ ਆਲਾ, ਉਹ ਤਾਂ ਮੈਂ ਤਾਂ ਖੜਾ ਵੀ ਚਲੋ ਚੱਲੀ ਜਾਂਦਾ ਏਦਾਂ ਹੀ।
ਠੀਕ। ਲਓ ਜੀ, ਚਲੀਏ, ਕਰ ਲਿਆ ਮੋਟਰਸਾਈਕਲ ਤਿਆਰ ਤੇ ਚਲੀਏ ਹੁਣ ਆਪਣੇ ਕੰਮ ਨੂੰ। ਤੇ ਜਾਂਦੇ ਜਾਂਦੇ ਤਾਂ ਮੈਂ ਕਿਹਾ ਥੋੜ੍ਹਾ ਜਿਹਾ ਵੀਡੀਓ ਲਾ ਲਈਏ। ਸਵੇਰੇ ਸਵੇਰੇ ਦਾ ਆਹ ਜਿਹੜਾ ਘੁੰਮਣ ਵਾਲਾ ਟਾਈਮ ਨਾ, ਉਹ ਨਹੀਂ ਬਾਹਲਾ। ਠੰਡੀ ਠੰਡੀ ਚੱਲਦੀ ਪਈ ਆ, ਹਲੇ ਵੀ ਆਪਣਾ ਦੁਪਹਿਰ ਤੇ ਬਾਕੀ ਫਿਰ ਸਾਫ ਕਰਦਾ। ਚਲੋ ਜੀ, ਆ ਜਾਂਦਾ ਜੀ ਸ਼ਾਹਕੋਟ ਤੋਂ ਰਾਹ। ਇਧਰਲਾ ਫੜਾਂਗੇ, ਇਧਰਲਾ ਹੈਗਾ ਪੱਕਾ ਪੱਕਾ ਰਾਹ। ਜੇ ਇਧਰੋਂ ਦੀ ਜਾਈਏ ਤੇ ਇਧਰ ਨੂੰ ਉਖਲੀ ਕਿਤੇ ਪੁੱਠਾ ਕਰ ਲਓ, ਕਿਤੇ ਕਿਵੇਂ ਕਰ ਲਓ। ਇਹ ਹੁਣ ਸਤਲੁਜ ਵਾਲਾ ਜਿਹੜਾ ਬੰਨ੍ਹ ਹੈ ਨਾ, ਉਹ ਵੀ ਵਧੀਆ ਬਣ ਗਿਆ ਪੱਕਾ ਪੂਰਾ। ਤਾਂ ਕਰਕੇ ਫਿਰ ਇੱਧਰੋਂ ਦੀ ਪਾਈਦਾ, 15 ਕੁ ਮਿੰਟਾਂ ਵਿੱਚ ਪਹੁੰਚ ਜਾਈਦਾ ਉੱਥੇ ਪੁਲ 'ਤੇ। ਫਿਰ ਉਸ ਤੋਂ ਬਾਅਦ ਅਗਾਂਹ 15 ਕੁ ਮਿੰਟ ਹੋਰ ਲੱਗਦੇ ਆ। ਤੇ ਚਲੋ ਜੀ, ਅੱਧੇ ਘੰਟੇ 'ਚ ਇੱਧਰੋਂ ਦੀ ਜਾਈਏ ਅੱਧਾ ਘੰਟਾ ਤਾਂ ਫਿਰ ਪੁਲ ਤੱਕ ਜਾਣ ਲੱਗੇ ਹੀ ਲੱਗ ਜਾਂਦਾ।
ਕਰ ਆਇਆ ਮੈਂ ਘੱਟੋ ਘੱਟ 10 ਕਿਲੋਮੀਟਰ ਕਰ ਆਇਆ ਤੇ ਉਹ ਸਾਹਮਣੇ ਆ ਗਿਆ ਰੋਡ ਇੱਥੋਂ, ਤੇ ਟੋਲ ਟੈਕਸ ਵੀ ਹੈ ਤੇ ਇੱਥੇ ਜਿਹੜੀ ਫੈਕਟਰੀ ਲੱਗੀ ਹੈ ਉਹ ਪਹੁੰਚਦੇ ਆਪਾਂ ਪੁਲ ਦੇ ਨੇੜੇ ਪਹੁੰਚ ਗਏ ਹਾਂ। ਉਹ ਵੱਡੇ ਵੱਡੇ ਆ ਗਏ ਟਾਵਰ, ਖੰਭੇ ਬਿਜਲੀ ਵਾਲੇ ਵੀ। ਫਿਰ ਉੱਥੇ ਮੋਟਰਸਾਈਕਲ ਰੋਕ ਕੇ ਤੇ ਠੇਕੇਦਾਰ ਦੇ ਨਾਲ ਅੱਗੇ ਜਾਵਾਂਗੇ। ਤੇ ਇੱਧਰ ਪੂਦਨਾ ਫੈਕਟਰੀ ਆ ਗਈ। ਇੱਕ ਮਹੀਨੇ ਨੂੰ ਪੂਰੇ ਨੂੰ ਪੂਦਨੇ ਦਾ ਚੱਲ ਪੈਣਾ ਕੰਮ ਹੁਣ। ਵੈਸੇ ਐਤਕੀ ਨਹੀਂ ਪਤਾ ਵੀ ਆਪਣਾ ਚੱਲੇ ਕਿ ਨਾ ਚੱਲੇ, ਕਿਵੇਂ ਆ। ਪੂਦਨਾ ਕਹਿੰਦੇ ਬਹੁਤ ਘੱਟ ਆ। ਅੱਗੇ 15 20, 20 ਕੁ ਹਜ਼ਾਰ ਦਾ ਸੀਜ਼ਨ ਲੱਗ ਜਾਂਦਾ ਹੁੰਦਾ ਪੂਦਨੇ ਦਾ ਵੀ, ਤੇ ਐਤਕੀ ਦੇਖੋ, ਪਿਛਲੇ ਸਾਲ ਵੀ ਥੋੜ੍ਹਾ ਔਖਾ ਹੀ ਸੀ ਤੇ ਐਤਕੀ ਉਦੋਂ ਵੀ ਕਹਿੰਦੇ ਘੱਟ। ਬਾਕੀ ਮੌਕੇ ਤੇ ਪਤਾ ਲੱਗਦਾ ਹੁੰਦਾ। ਆਹ ਪਿੰਡ ਪਾਰ ਕਰਕੇ ਫਿਰ ਅਗਲਾ ਪਿੰਡ ਆਊਗਾ ਮਾਮੇ ਕਾ, ਉੱਥੇ ਲਾਵਾਂਗੇ ਮੋਟਰਸਾਈਕਲ ਤੇ ਚਲੇ ਜਾਵਾਂਗੇ ਅੱਗੇ। ਲੈ ਵੀ ਇੱਧਰ ਲਾ ਤਾ ਘਰੇ ਮੋਟਰਸਾਈਕਲ, ਤੇ ਇੱਥੇ ਹੀ ਆ ਗਿਆ ਠੇਕੇਦਾਰ, ਇੱਧਰੋਂ ਆਉਂਦਾ ਉਹ ਵੀ। ਚੱਲ। ਚਲੋ। ਉਹੀ ਜਿਹੜੇ ਚੱਕੇ ਦੋ ਸੀ, ਉਹਨਾਂ ਤੋਂ ਅਗਲਾ ਤੀਜਾ ਚੱਕਾ ਵਿਚਾਲੜਾ। ਉਹ ਹੋ ਗਿਆ।
ਕਿੰਨੇ ਬੰਦੇ ਸੀ ਕੱਲ੍ਹ?
ਬੰਦੇ ਕੱਲ੍ਹ ਨੌ ਸੀ, ਮੰਗਾ ਹੋ ਗਿਆ ਬਿਮਾਰ, ਉਹ ਚਲਿਆ ਗਿਆ ਸੀ, ਅੱਠ ਰਹਿ ਗਏ ਫਿਰ।
ਨੌ ਕਿਹੜੇ ਸੀ?
ਬੰਦਾ ਇੱਕ ਲਾਡੀ ਲੈ ਕੇ ਆਇਆ ਨਵਾਂ। ਹਾਂ, ਉਹ ਤਾਂ ਸ਼ਾਇਦ ਹੀ ਅੱਜ ਆਵੇ।
ਕਿਉਂ?
ਉਹਨੇ ਕਦੇ ਕੰਮ ਨਹੀਂ ਨਾ ਕੀਤਾ ਪੱਲੇਦਾਰੀ ਦਾ, ਮਸਾਂ ਹੀ ਕਾਢ ਜਿਹੀ ਕੱਢੀ ਸੀ ਇੱਕ, ਪਤਾ ਨਹੀਂ ਕੀ ਉਹਨੂੰ ਪਿਆ ਤਾ ਨੇ, ਉਹ ਬਿਮਾਰ ਜਿਹਾ ਹੀ ਰਿਹਾ, ਮਤਲਬ ਕੰਮ ਤਾਂ ਕਰਦਾ ਰਿਹਾ, ਨਸ਼ੇ ਜਿਹੇ 'ਚ ਰਿਹਾ ਜ਼ਿਆਦਾ।
ਉਹਨੂੰ ਨਗਦ ਦਿੱਤੇ ਨੇ?
ਇੱਧਰ ਆ ਗਿਆ ਗੁਰਦੁਆਰਾ ਸਾਹਿਬ ਅੱਗੇ, ਇੱਥੋਂ ਦੀ ਵੀਡੀਓ ਥੋੜ੍ਹੀ ਜਿਹੀ ਸ਼ੁਰੂ ਕਰੀਦਾ। ਤੇ ਕਠਨ ਕਠਨ ਚੜ੍ਹਾਈ ਜਿਹੜੀ ਆ ਆ ਗਈ, ਪਹਿਲੇ ਗੇਅਰ 'ਚ ਚੜ੍ਹਦਾ ਇੱਥੋਂ। ਆਓ ਚੜ੍ਹ ਗਿਆ, ਚੜ੍ਹ ਗਿਆ। ਆਹ ਟੋਲ ਟੈਕਸ ਇੱਧਰ, ਇੱਧਰ ਆ ਗਈ ਪੁਲ। ਚੱਲ ਚੱਲ। ਭਿਉਂਦੇ ਹੀ ਬਹੁਤ ਆ।
ਸਤਲੁਜ ਦਰਿਆ ਹੈ। ਹਾਂ, ਆਇਆ। ਚੱਲ, ਆ ਗਿਆ ਆਪਣਾ ਏਰੀਆ। ਲੈ ਵੀ ਪਹੁੰਚ ਗਏ ਆਪਾਂ ਵੇਅਰ ਹਾਊਸ ਤੇ ਬੰਦੇ ਆ ਲੈਣ, ਫਿਰ ਕਰਦੇ ਆਂ ਸ਼ੁਰੂ ਕੰਮ। ਲੈ ਵੀ ਮਿੱਤਰੋ, ਪ੍ਰਮਾਤਮਾ ਵਾਹਿਗੁਰੂ ਦਾ ਨਾਂ ਲੈ ਕੇ ਕੰਮ ਜਿਹੜਾ ਕੀਤਾ ਆਪਾਂ ਸਟਾਰਟ, ਤੇ ਇੱਕ ਗੱਡੀ ਲਾਤੀ, ਦੂਜੀ ਇੱਧਰ ਲਾਤੀ, ਪਿੱਛੇ ਆੜੀ ਖੜੀ ਹੈ। ਤੇ ਚੱਕੇ ਤੋਂ ਮੈਂ ਤੁਹਾਨੂੰ ਦਿਖਾਉਣਾ ਮਾੜਾ ਜਿਹਾ, ਆਹ ਦੇਖੋ ਲੱਗੀਆਂ ਲੇਬਰਾਂ। ਲੈ ਵੀ ਐਂ ਸਾਰਾ ਪਲਾਂਟ ਭਰਿਆ ਪਿਆ। ਹੁਣ ਇੱਥੋਂ ਅੱਜ ਸ਼ਾਇਦ ਚਲੇ ਜਾਣਾ ਇੱਥੋਂ ਤੇ ਹੋਰ ਕਿਤੇ ਲੱਗੂਗਾ, ਲੱਗਣਗੇ ਚੱਕੇ, ਉੱਥੇ ਜਾਵਾਂਗੇ। ਇੱਥੋਂ ਕੰਮ ਅੱਜ ਸਮਾਪਤ ਹੋ ਜਾਣਾ ਬਸ ਜ਼ਿਆਦਾ। ਬਾਕੀ ਅਜੇ ਪਤਾ ਨਹੀਂ ਕਿਵੇਂ ਕੀ ਬਣਦਾ। ਬੰਦੇ ਇੱਥੇ ਥੋੜ੍ਹੀ ਸਾਈ ਕੱਢਦੇ ਆ, ਦੂਜੀ ਗੱਡੀ ਲਾਈ ਹੋਈ ਆ, ਇਹ ਲਾਹੁੰਦੇ ਆ ਫਿਰ। ਵੀ ਮਿੱਤਰਾ, ਦਰ ਵਗੈਰਾ ਕੱਟਣ ਤੋਂ ਬਾਅਦ ਦੁਬਾਰਾ ਕੰਮ ਆਪਾਂ ਕਰਤਾ ਸੀ ਸ਼ੁਰੂ। ਓਏ ਲਾਣੇ। ਹਾਂ, ਕੀ ਹੋ ਗਿਆ?
ਪੁੱਛੀਂ।
ਕਿਵੇਂ?
ਘਰੇ ਪੁੱਛੀਏ ਤਾਂ ਕਿਵੇਂ?
ਕੀ ਪੁੱਛਣਾ? ਗਰਮੀ ਬਹੁਤ ਆ ਜੇ, ਰੁਕ ਜਾ। ਸਾਹ ਸੂ ਲੈ ਲੈਣ ਦੇ ਯਾਰ, ਥੱਕੇ ਪਏ ਆ। ਇੱਕ ਬੰਦਾ ਉਹ ਫਿਰਦਾ ਇੱਧਰ, ਆਹ ਚੱਕਾ ਲੱਗਾ ਪੂਰਾ ਇੱਧਰ ਹੋਣੇ।
ਪਹੁੰਚ ਕਰ ਦੇ ਬਸ।
ਬੈਠੇ ਆ। ਲੈ ਵੀ ਉਹ ਸਾਹਮਣੇ ਕੰਧ ਤੋਂ ਲੈ ਕੇ ਤੇ ਇੱਥੇ ਤੱਕ ਆ ਗਏ। ਵੈਸੇ ਤਾਂ ਇੱਥੋਂ ਅਗਾਂਹ ਵੀ ਲੱਗ ਗਏ ਚੱਕੇ ਸਾਹਮਣੇ ਤੇ, ਪਰ ਇੱਧਰ ਅੱਗੋਂ ਗੱਡੀ ਖੜੀ ਹੈ। ਆ ਵੇ ਇੱਧਰ ਨੂੰ ਲੰਬਾਈ।
ਨਹੀਂ, ਨਹੀਂ, ਨਹੀਂ ਯਾਰ, ਥੋੜੀ ਨਹੀਂ ਯਾਰ।
ਲਓ ਜੀ, ਆਹ ਕਰਤਾ ਨੇ ਆਪਾਂ ਨੇ ਚੱਕਾ ਪੂਰਾ ਤੇ ਉੱਧਰ ਚਲੀਏ ਅੱਗੇ ਹੁਣ। ਓਏ ਚੱਕ ਲੈ ਮੋਢਿਆਂ ਤੇ, ਇੱਕ ਹੀ ਚੱਕਣਾ ਦੋਨੇ? ਤੇ ਇਹ ਵੀ ਜਾਣਾ ਨਾ। ਕੀ ਹੋ ਗਿਆ? ਨਹੀਂ, ਆ ਜਾਣਾ ਨਾ ਫੱਟਾ। ਚੱਲ ਮੈਂ
ਗੱਲ ਥੋੜੀ ਆ ਭਰਾਵਾ, ਉਹ ਵੀ ਇਹਨਾਂ ਨੇ ਲਿਆਂਦੀ। ਓਏ ਤਾਂ ਘਟ ਜਾਣੀ ਆ, ਉਹ ਉਹਨੂੰ ਕਹੀ ਤਾਂ ਜਾਂਦੇ। ਅੱਗੇ ਆ, ਆਪਾਂ ਤਾਂ ਪੀਂਦੇ ਨਹੀਂ।